ਤੇ ਸ਼ਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਅੱਜ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣ ਤੇ ਮੇਰੇ ਵੱਲੋਂ, ਸਮੁੱਚੇ ਡੇਰਾ ਬਾਬਾ ਨਾਨਕ ਦੇ ਹਲਕਿਆਂ ਵੱਲੋਂ ਮਾਨ ਸਾਹਿਬ ਤੁਹਾਨੂੰ ਜੀ ਆਇਆਂ ਕਹਿੰਦੇ ਆ। ਇਹਨਾਂ ਦੇ ਨਾਲ ਸਾਡੇ ਡਿਵੈਲਪਮੈਂਟ ਦੇ ਮੰਤਰੀ ਸੋਹਣ ਸਾਹਿਬ, ਹਲਕਾ ਗੁਰਦਾਸਪੁਰ ਤੋਂ ਰਮਨ ਬਹਿਲ ਜੀ, ਦੀਨਾਨਗਰ ਤੋਂ ਸ਼ਮਸ਼ੇਰ ਜੀ, ਕਾਦੀਆਂ ਤੋਂ ਜਗਰੂਪ ਸਿੰਘ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ, ਸਾਡੇ ਇੰਪਰੂਵਮੈਂਟ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ, ਤਾਂ ਮਿਨੋਰਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਨਵ ਨਿਯੁਕਤ ਹੋਏ ਨੇ ਜਤਿੰਦਰ ਗੌਰਵ ਜੀ, ਜਿਨ੍ਹਾਂ ਨੂੰ ਨਵੀਂ ਨਵੀਂ ਜਿਹੜੀ ਜ਼ਿੰਮੇਵਾਰੀ ਆ ਸੀਐਮ ਸਾਹਿਬ ਵੱਲੋਂ ਦਿੱਤੀ ਗਈ ਹੈ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। ਤਾਂ ਸਾਹਮਣੇ ਬੈਠੇ ਮੇਰੇ ਪ੍ਰੈਸ ਵਾਲੇ ਵੀਰ, ਪੰਚ, ਸਰਪੰਚ, ਵੱਖ-ਵੱਖ ਅਹੁਦਿਆਂ ਤੇ ਜਿਹੜੇ ਵਲੰਟੀਅਰ ਸਾਹਿਬਾਨ ਨੇ, ਤਾਂ ਡੇਰਾ ਬਾਬਾ ਨਾਨਕ ਵਾਲੇ ਵਾਸੀਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਇੰਨੀ ਵੱਡੀ ਤਾਦਾਦ 'ਚ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸੁਣਨ ਲਈ ਆਏ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਸੀਐਮ ਸਾਹਿਬ, ਤੁਸੀਂ ਅੱਜ ਉਸ ਧਰਤੀ ਤੇ ਆਏ ਹੋ ਜਿੱਥੇ ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਨੌਂ ਮਹੀਨੇ ਕੁਛ ਦਿਨ ਖੇਤੀ ਕਰਕੇ ਇਸ ਧਰਤੀ ਤੋਂ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਕੇਤ ਜਿਹੜਾ ਸੀਗਾ ਇਸ ਡੇਰਾ ਬਾਬਾ ਨਾਨਕ ਦੀ ਧਰਤੀ ਤੋਂ ਉਪਜਿਆ ਸੀਗਾ। ਅੱਜ ਤੁਸੀਂ ਉਸ ਧਰਤੀ ਤੇ ਆਏ ਹੋ। ਮੈਂ ਬਹੁਤ ਜ਼ਿਆਦਾ ਨਹੀਂ ਕੁਝ ਕਹਿਣਾ, ਨਾ ਮੇਰੀਆਂ ਬਹੁਤ ਸਾਰੀਆਂ ਸੀਐਮ ਸਾਹਿਬ ਮੰਗਾਂ ਨੇ। ਮੈਂ ਇਲਾਕੇ ਦੀਆਂ ਜਿਹੜੀਆਂ ਦੋ ਤਿੰਨ ਮੰਗਾਂ ਨੇ ਉਹ ਡੇਰਾ ਬਾਬਾ ਨਾਨਕ ਦੀਆਂ, ਉਹ ਤੁਹਾਡੇ ਧਿਆਨ 'ਚ ਜ਼ਰੂਰ ਲਿਆਉਣੀਆਂ ਚਾਹੁੰਦਾ। ਪਹਿਲੀ ਮੰਗ ਜਿਹੜੀ ਸਾਡੀ ਇੱਥੇ ਹੈ ਡੇਰਾ ਬਾਬਾ ਨਾਨਕ ਦੀ, ਇੱਥੇ ਜਿਹੜੀਆਂ ਲੜਕੀਆਂ ਨੇ ਪੰਜਾਹ ਕਿਲੋਮੀਟਰ ਦੂਰ ਜਾਂਦੀਆਂ ਨੇ। ਬਹੁਤ ਵਧੀਆ ਸਕੂਲ ਗਰਲ ਸਕੂਲ ਡੇਰਾ ਬਾਬਾ ਨਾਨਕ ਪਲੱਸ ਟੂ ਦਾ ਹੈਗਾ। ਜੇ ਤੁਹਾਡੀ ਕਿਰਪਾ ਹੋਵੇ, ਉਹਨੂੰ ਅੱਜ ਲੜਕੀਆਂ ਦਾ ਕਾਲਜ ਅਨਾਉਂਸ ਕਰਕੇ ਜਾਇਓ। ਪਿਛਲੇ ਪਚੱਤਰ ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਮੰਗ ਸੀਗੀ ਕੋਈ ਲੜਕੀਆਂ ਵਾਸਤੇ ਕਾਲਜ ਡੇਰਾ ਬਾਬਾ ਨਾਨਕ 'ਚ ਹੋਣਾ ਚਾਹੀਦਾ। ਮੈਂ ਤੁਹਾਡੇ ਤੋਂ ਉਮੀਦ ਰੱਖਦਾ ਅੱਜ ਤੁਸੀਂ ਇਸ ਪਵਿੱਤਰ ਧਰਤੀ, ਪਾਕ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਤੋਂ ਸਾਡੀਆਂ ਉਹਨਾਂ ਬੱਚੀਆਂ ਵਾਸਤੇ ਅੱਜ ਜ਼ਰੂਰ ਕਾਲਜ ਦੀ ਜਿਹੜੀ ਅਨਾਉਂਸਮੈਂਟ ਕਰਕੇ ਜਾਓਗੇ। ਇੱਕ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜਾ ਸਾਡੇ ਦਾਣਾ ਮੰਡੀ ਬਣੀ ਆ ਡੇਰਾ ਬਾਬਾ ਨਾਨਕ ਦੀ, ਉਹ ਦਾਣਾ ਮੰਡੀ ਦੇ ਇੱਕ ਸਾਈਡ ਤੇ ਸਕੂਲ ਆ ਲੜਕੀਆਂ ਦਾ, ਇੱਕ ਸਾਈਡ ਤੇ ਐਸਡੀਐਮ ਸਾਹਿਬ ਦਾ ਦਫ਼ਤਰ ਆ, ਇੱਕ ਸਾਈਡ ਤੇ ਟਰੋਮਾ ਸੈਂਟਰ ਬਣ ਗਿਆ।
ਸਾਰੀ ਆਬਾਦੀ ਦੇ ਸੈਂਟਰ ਦੇ ਵਿੱਚ ਦਾਣਾ ਮੰਡੀ ਹੈ। ਇਹ ਦਾਣਾ ਮੰਡੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਸ਼ਿਫਟ ਹੋ ਰਹੀ ਹੈ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਹੋ ਕੇ ਇਹ ਦਾਣਾ ਮੰਡੀ ਜਿਹੜੀ ਸ਼ਹਿਜ਼ਾਦੇ ਕਲਾਂ ਚਲੇ ਗਈ ਆ। ਅਸੀਂ ਚਾਹੁੰਦੇ ਹਾਂ ਕਿ ਉਹਦੀ ਸ਼ਿਫਟਿੰਗ ਦੇ ਆਰਡਰ ਕਰਾ ਕੇ ਇਹਨਾਂ ਲੋਕਾਂ ਨੂੰ ਇਹ ਜਿਹੜੀ ਘੱਟਾ ਮਿੱਟੀ ਆ, ਸ਼ਹਿਰ ਦੇ ਲੋਕਾਂ ਨੂੰ ਇਹਦੇ ਤੋਂ ਨਿਜਾਤ ਦਵਾਈ ਜਾਵੇ। ਇੱਕ ਡੇਰਾ ਬਾਬਾ ਨਾਨਕ ਦੇ ਬਿਜਲੀ ਘਰ ਜਿਹੜਾ ਉਹ ਬਿਲਕੁਲ ਸ਼ਹਿਰ ਦੇ ਸੈਂਟਰ 'ਚ ਆ ਗਿਆ। ਸਾਈਡ ਤੇ ਪੰਚਾਇਤ ਦੀ ਜ਼ਮੀਨ ਕਾਫੀ ਹੈ, ਉਹ ਜਿਹੜਾ ਬਿਜਲੀ ਘਰ ਆ ਉਹ ਵੀ ਸ਼ਹਿ- ਸ਼ਹਿਰ ਤੋਂ ਨਿਕਲ ਕੇ ਤੇ ਇੱਕ ਸਾਈਡ ਤੇ ਹੋ ਜੇ। ਇੱਕ ਮੈਂ ਸਪੋਰਟਸ ਨੂੰ ਲੈ ਕੇ ਜ਼ਰੂਰ ਗੱਲ ਕਰਾਂਗਾ ਕਿ ਬਾਰਡਰ ਦਾ ਏਰੀਆ ਸਾਡੇ ਕੋਲ ਪਚਵੰਜਾ ਕਨਾਲਾਂ, ਜਿੱਥੇ ਭਗਤ ਸਿੰਘ ਸਟੇਡੀਅਮ ਸਾਡਾ ਚੱਲ ਰਿਹਾ। ਮੈਂ ਉਮੀਦ ਰੱਖਦਾ ਸੀਐਮ ਸਾਹਿਬ ਤੁਹਾਡੇ ਤੋਂ, ਉਹ ਜਿਹੜਾ ਸਟੇਡੀਅਮ ਆ ਉਹਨੂੰ ਇੰਡੋਰ ਸਟੇਡੀਅਮ ਜਿਹੜਾ ਡੇਰਾ ਬਾਬਾ ਨਾਨਕ ਨੂੰ ਦਿੱਤਾ ਜਾਵੇ। ਇਹ ਮੇਰੀਆਂ ਜਿਹੜੀਆਂ ਚਾਰ ਪੰਜ ਮੰਗਾਂ ਨੇ, ਇਹ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਲਿਆਉਣਾ ਚਾਹੁੰਦਾ। ਤਾਂ ਮੈਨੂੰ ਉਮੀਦ ਆ ਕਿ ਇਸ ਪਾਕ ਪਵਿੱਤਰ ਧਰਤੀ ਗੁਰੂ ਨਾਨਕ ਸਾਹਿਬ ਦੀ ਤੋਂ ਇਹ ਉਮੀਦ ਆ ਕਿ ਅੱਜ ਤੁਸੀਂ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡਾ ਸੀਗਾ ਇਹ ਤਾਂ ਆਪਾਂ ਤੁਹਾਡੇ ਰੱਖ ਹੀ ਦਿੱਤੀਆਂ ਤੁਹਾਡੇ ਅੱਗੇ, ਪਰ ਜੇ ਹੋਰ ਵੀ ਖੁੱਲ੍ਹ ਦਿਲੀ ਨਾਲ ਡੇਰਾ ਬਾਬਾ ਨਾਨਕ ਵਾਲੇ ਨੂੰ ਜੋ ਤੁਸੀਂ ਦੇ ਸਕਦੇ ਹੋ, ਐਦੋਂ ਵੱਡੀ ਸੇਵਾ ਕਿਤੇ ਨਹੀਂ ਜੀ। ਗੱਲ ਇਹ ਹੈ ਕਿ ਬੜੇ ਸੀਐਮ ਇੱਥੇ ਆਉਂਦੇ ਰਹੇ, ਪਰ ਡੇਰਾ ਬਾਬਾ ਨਾਨਕ ਲੋਕ ਕਿਤੇ ਨਾ ਕਿਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਨੇ। ਆ ਜਿੰਨੇ ਆ ਜਿਹੜਾ ਸਾਡੇ ਕੋਲ ਕ- ਜਿਹੜਾ ਪ੍ਰਬੰਧ ਆ ਬਹੁਤ ਘੱਟ ਪੈ ਗਿਆ, ਇਸ ਕਰਕੇ ਚੇਅਰਾਂ ਲਾਈਆਂ, ਅੱਠ ਦਸ ਹਜ਼ਾਰ ਚੇਅਰ ਵੀ ਲਾਈ ਹੈ। ਤਾਂ ਇਹ ਕਹਿੰਦੇ ਸੀਗੇ ਜੀ ਬਹੁਤ ਜ਼ਿਆਦਾ ਚੇਅਰ ਹੋ ਗਈ। ਮੈਂ ਸਵੇਰੇ ਆਇਆ, ਕਹਿੰਦੇ ਚੇਅਰ ਬਹੁਤ ਹੈ ਜੀ ਪਬਲਿਕ। ਮੈਂ ਕਿਹਾ ਇੱਥੇ ਸੀਐਮ ਸਾਹਿਬ ਨੂੰ ਪ੍- ਜਿਹੜਾ ਪਿਆਰ ਕਰਨ ਵਾਲੇ ਲੋਕ ਨੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਬੈਠੇ ਨੇ, ਜਿਹੜੇ ਸੀਐਮ ਸਾਹਿਬ ਨੂੰ ਪਿਆਰ ਕਰਦੇ ਨੇ। ਲੋਕ ਸੀਐਮ ਸਾਹਿਬ ਨੂੰ ਸੁਣਨ ਆਉਂਦੇ ਨੇ, ਤੁਹਾਡੇ ਕੰਮਾਂ ਕਰਕੇ ਲੋਕੀ ਤੁਹਾਨੂੰ ਪਿਆਰ ਕਰਦੇ ਨੇ। ਜੋ ਕੰਮ ਤੁਸੀਂ ਇੰਨਾ ਪੌਣੇ ਚੌਂ ਸਾਲਾਂ 'ਚ ਕੀਤਾ, ਇਹ ਇਤਿਹਾਸ ਬਣਾ ਕੇ ਰੱਖਦਾ। ਇਹਦਾ ਜਿਹੜਾ ਬਿਲਕੁਲ ਸਾਫ਼ ਤੇ ਕਲੀਅਰ ਕੱਟ ਹੈ ਹੋਈ ਆ। ਪਾਰਟੀਆਂ ਕਹਿੰਦੀਆਂ ਸੀਗੀਆਂ ਕਿ ਸੈਮੀ ਫਾਈਨਲ ਹੋ ਰਿਹਾ, ਹੁਣ ਸਾਰਿਆਂ ਨੇ ਦੇਖ ਲਿਆ ਸੈਮੀ ਫਾਈਨਲ ਦਾ ਰਿਜ਼ਲਟ ਕੀ, ਕਿ ਇੱਥੋਂ ਦਾ ਡਿਪਟੀ ਚੀਫ ਮਿਨਿਸਟਰ ਆ ਜਿਹੜਾ ਇਸ ਵੇਲੇ ਮੈਂਬਰ ਆਫ ਪਾਰਲੀਮੈਂਟ ਬਣਿਆ। ਉਸ ਸਮੇਂ ਦੀ ਉਡੀਕ ਕਰਦੇ ਨੇ ਗੁਰਦਾਸਪੁਰ ਵਾਲੇ, ਜਿਹੜਾ ਤੁਸੀਂ ਕਹਿੰਦੇ ਕਿ ਮੇਰੇ ਕੋਲ ਫਾਈਲਾਂ ਨੇ ਅਬੁਲ ਖੁਰਾਣੇ ਵਾਲੀਆਂ, ਮੇਰੇ ਕੋਲ ਫਾਈਲਾਂ ਨੇ ਗੋਲਡਨ ਗੇਟ ਵਾਲੀਆਂ। ਆ ਜਿਹੜਾ ਕੋਰੀਡੋਰ ਬਣਿਆ ਜੇ, ਆ ਜਿਹੜਾ ਰੋਡ ਬਣਿਆ, ਸੀਐਮ ਸਾਹਿਬ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਜਦੋਂ ਇਹ ਰੋਡ ਬਣਦਾ ਸੀਗਾ ਸਾਰੇ ਇਲਾਕੇ ਦੇ ਕਿਸਾਨ ਇਕੱਠੇ ਹੋ ਕੇ ਇਹਦੇ ਕੋਲ ਗਏ, ਇਹਨੂੰ ਕਿਹਾ ਕਿ ਐਡਾ ਉੱਚਾ ਰੋਡ ਬਣ ਚੱਲਿਆ, ਜਾਂ ਇਹਨੂੰ ਫਲਾਈਓਵਰ ਬਣਾਓ, ਨਹੀਂ ਤਾਂ ਸਾਰੇ ਪਿੰਡ ਡੁੱਬ ਜਾਣਗੇ। ਅੱਜ ਉਹ ਦਿਨ ਆ ਗਿਆ ਜਿੱਦਣ ਰੋਡ ਨੇ ਇੱਥੋਂ ਲੈ ਕੇ ਤੇ ਸ਼ਿਕਾਰ ਅੱਡੇ ਤੱਕ ਜਿੰਨੇ ਪਿਛਲੇ ਅੱਸੀ ਨੱਬੇ ਪਿੰਡ ਆ ਸਾਰੇ ਫਲੱਡ ਦੀ ਮਾਰ ਹੇਠ ਆਏ। ਲੋਕਾਂ ਨੂੰ ਪਤਾ ਲੱਗ ਗਿਆ ਕਿ ਇਸ ਸੜਕ ਦਾ ਸਾਡੇ ਲੋਕ ਇਹ ਵੀ ਉਮੀਦ ਰੱਖਾਂਗਾ ਕਿ ਜੇ ਇਹਨਾਂ ਲੋਕਾਂ ਨੂੰ ਬਚਾ ਸਕਦੇ ਹੋ, ਇਹ ਜਿਹੜਾ ਰੋਡ ਹੈ ਇਹ ਵੀ ਰੋਡ ਜਿਹੜਾ ਨੀਵਾਂ ਕਰ ਦਿਓ, ਭਾਵੇਂ ਇਹਦੇ ਤੇ ਫਲਾਈਓਵਰ ਬਣਾ ਦਿਓ। ਇਹ ਵੀ ਤੁਹਾਡੇ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਬਸ ਇੰਨਾ ਹੀ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਵਿੱਤਰ ਤੇ ਇਤਿਹਾਸਕ ਧਰਤੀ ਦੇ ਰਹਿਣ ਵਾਲੇ ਹਜ਼ਾਰਾਂ ਦੀ ਗਿਣਤੀ 'ਚ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ। ਸਾਰਿਆਂ ਦਾ ਧੰਨਵਾਦ। ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ, ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਜਿੰਨੇ ਵੀ ਅਧਿਕਾਰੀ, ਮੇਰੇ ਕੈਬਨਿਟ ਦੇ ਸਾਥੀ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਵਰਕਰ, ਵਲੰਟੀਅਰ ਸਾਹਿਬਾਨ, ਜਿਨ੍ਹਾਂ ਨੇ ਗੋਡੇ ਗੋਡੇ ਤੋਂ ਪਾਣੀ ਤੋਂ ਲੈ ਕੇ ਗਲ ਗਲ ਪਾਣੀ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਸਹਾਇਤਾ ਕੀਤੀ, ਤੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਬਾਅਦ ਦੇ ਵਿੱਚ ਗਰਦਾਰੀਆਂ, ਸਪੈਸ਼ਲ ਗਰਦਾਰੀਆਂ ਕਰਕੇ ਲੋਕਾਂ ਦੇ ਨੁਕਸਾਨ ਦਾ ਇੱਕ ਅਸੈਸਮੈਂਟ, ਇੱਕ ਲਿਸਟਾਂ ਬਣਾ ਕੇ ਤਿਆਰ ਕਰਕੇ ਦਿੱਤੀਆਂ, ਜਿਹਦੇ ਕਰਕੇ ਅਸੀਂ ਅੱਜ ਇਹ ਜਿਹੜਾ ਘਰਾਂ ਵਾਸਤੇ ਮੁਆਵਜ਼ਾ ਜਿਹੜਾ ਉਹ ਵੰਡਣ ਦੇ ਕਾਬਿਲ ਹੋਏ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨੂੰ ਕੋਈ ਖੁਸ਼ੀ ਦਾ ਸਮਾਗਮ ਨਹੀਂ ਕਹੂੰਗਾ, ਕਿਉਂਕਿ ਕੁਦਰਤ ਦੀ ਮਾਰ ਐਸੀ ਪਈ ਇਸ ਇਲਾਕੇ 'ਚ ਖਾਸ ਤੌਰ ਤੇ ਕਿ ਲੋਕ ਜਿਨ੍ਹਾਂ ਘਰਾਂ ਨੂੰ ਸਾਰੀ ਉਮਰ ਦਾ ਆਸਰਾ ਸਮਝੀ ਬੈਠੇ ਸੀ, ਉਹ ਘਰ ਚੰਦ ਮਿੰਟ, ਕੁਝ ਘੰਟੇ ਹੀ ਸਾਥ ਦੇ ਸਕੇ ਤੇ ਅੱਖਾਂ ਦੇ ਸਾਹਮਣੇ ਉਹ ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਵਹਿ ਗਏ। ਉਹ ਘਰ ਨਹੀਂ ਵਹੇ, ਬਹੁਤ ਸਾਰੇ ਲੋਕਾਂ ਦੇ ਸੁਪਨੇ ਵਿੱਚ ਵਹਿ ਗਏ। ਬੱਚਿਆਂ ਦੀਆਂ ਕਿਤਾਬਾਂ ਸਿਲੇਬਸ ਦੀਆਂ ਵਹਿ ਗਈਆਂ, ਕੀਮਤੀ ਸਮਾਨ, ਗਹਿਣੇ ਗੱਟੇ, ਪੇਟੀਆਂ, ਸੰਦੂਕ, ਸਾਰਾ ਕੁਝ ਉਸ ਦਰਦਨਾਕ ਹੜ੍ਹ ਦੇ ਵਿੱਚ ਵਹਿ ਗਿਆ। ਜ਼ਮੀਨਾਂ, ਫਸਲਾਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਇਲਾਕੇ ਦਾ। ਖਾਸ ਤੌਰ ਤੇ ਮੈਂ ਆ ਕੇ ਜਦੋਂ ਦੇਖ ਕੇ ਗਿਆ ਤਾਂ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਸਾਰੀ ਦੁਨੀਆ ਨੂੰ ਰੋਟੀ ਖਵਾਉਣ ਵਾਲਾ ਪੰਜਾਬ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦਾ ਵਾਰਿਸ ਪੰਜਾਬ, ਆ ਕਿਹੜੇ ਇਮਤਿਹਾਨ 'ਚ ਪਰਮਾਤਮਾ ਨੇ ਪਾਤਾ। ਪਰ ਮੈਂ ਪੰਜਾਬ ਦੇ ਉਹਨਾਂ ਇਨਸਾਨੀਅਤ ਨੂੰ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ। ਤੋਂ ਚੱਲ ਕੇ ਆਇਆ ਕੋਈ, ਬਠਿੰਡੇ ਤੋਂ ਚੱਲ ਕੇ ਆਇਆ ਕੋਈ, ਮਾਨਸਾ ਤੋਂ ਕੋਈ, ਸੰਗਰੂਰ ਤੋਂ ਕੋਈ, ਬਰਨਾਲੇ ਤੋਂ ਕੋਈ, ਪਟਿਆਲੇ ਤੋਂ ਕੋਈ, ਉੱਤਰਾ ਉੱਤਰਾਖੰਡ ਚੋਂ ਕੋਈ, ਹਰਿਆਣੇ ਚੋਂ, ਜਿੱਥੇ ਜਿੱਥੇ ਵੀ ਸੁਨੇਹਾ ਜਾਈ ਗਿਆ, ਜਲੰਧਰੋਂ, ਫਿਰੋਜ਼ਪੁਰ ਤੋਂ, ਜਿੱਥੇ ਜਿੱਥੇ ਵੀ ਸੁਨੇਹਾ ਪਹੁੰਚੀ ਗਿਆ ਕਿ ਉੱਥੇ ਲੋਕ ਸੰਕਟ 'ਚ ਨੇ, ਲੋਕ ਟਰਾਲੀਆਂ ਲੈ ਕੇ ਆਪ ਕਿ ਪੰਜਾਬੀ ਪੂਰੀ ਦੁਨੀਆ ਦੇ ਸੰਕਟ ਤਾਂ ਹਰਦੇ ਹੀ ਹਰਦੇ ਐ, ਜੇ ਉਹਨਾਂ ਦੇ ਆਪਦਿਆਂ ਤੇ ਸੰਕਟ ਆ ਜੇ ਤਾਂ ਉਹ ਹਰ ਇੱਕ ਚੀਜ਼ ਨਿਛਾਵਰ ਕਰਨ ਤੱਕ ਜਾਂਦੇ ਆ ਕਿ ਸਾਡੇ ਭੈਣ ਭਾਈ ਜਿਹੜੇ ਨੇ ਉਹ ਦੁੱਖਾਂ ਦੇ ਵਿੱਚ ਜੇ ਫਸੇ ਹੋਏ ਨੇ ਤਾਂ ਅਸੀਂ ਉਹਨਾਂ ਨੂੰ ਕੱਢ ਲਾਂਗੇ। ਇਹ ਮਿਸਾਲ ਦੁਨੀਆ ਦੇ ਵਿੱਚ ਪੇਸ਼ ਹੋ ਗਈ। ਕੋਈ ਹੋਰ ਸੂਬਾ ਹੁੰਦਾ, ਐਨੇ ਹੜ੍ਹ ਆਏ ਹੁੰਦੇ, ਕਈ ਸਾਲ ਨਹੀਂ ਉੱਠ ਸਕਦਾ ਸੀ, ਕਈ ਸਾਲ ਨਹੀਂ ਉੱਠ ਸਕਦਾ ਸੀ। ਇਹ ਗੁਰੂਆਂ ਦੀ ਧਰਤੀ ਹੈ, ਇਹਨੂੰ ਵਰਦਾਨ ਪ੍ਰਾਪਤ ਹੈ, ਇੱਥੇ ਕੁਰਬਾਨੀਆਂ ਹੋਈਆਂ ਨੇ। ਅੱਜ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ। ਅਸੀਂ ਤਾਂ ਕਿਸੇ ਵਾਸਤੇ ਆਪਣੇ ਸੀਸ ਕਟਾਉਣ ਵਾਲੇ, ਅਸੀਂ ਤਾਂ ਕਿਸੇ ਹੋਰ ਧਰਮ ਦੀ ਰੱਖਿਆ ਕਰਨ ਵਾਸਤੇ ਦੇਗਿਆਂ ਚ ਉਬਲਣ ਵਾਲੇ, ਸੀਸ ਤੇ ਆਰੇ ਚਲਵਾਉਣ ਵਾਲੇ ਤੇ ਰੂੰ ਦੇ ਵਿੱਚ ਬੰਨ੍ਹ ਕੇ ਅੱਗਾਂ ਦੇ ਵਿੱਚ ਸੜਨ ਵਾਲੇ, ਐਦੂੰ ਵੱਡੇ ਜ਼ੁਲਮ ਨਹੀਂ ਹੋ ਸਕਦੇ। ਉਹ ਜ਼ੁਲਮ ਝੱਲਣ ਵਾਲੇ ਆ ਜੀ ਸਾਡੇ ਪੁਰਖੇ ਜਿਹੜੇ ਨੇ। ਤਾਂ ਇਹ ਸਾਬਤ ਹੋ ਗਿਆ ਕਿ ਅਸੀਂ ਉਸ ਘੜੀ ਦੇ ਵਿੱਚ ਸਾਥ ਦੇਵੇ। ਇਸ ਤੋਂ ਪਹਿਲਾਂ ਅਸੀਂ ਵੀਹ ਹਜ਼ਾਰ ਰੁਪਏ ਇੱਕ ਏਕੜ ਦਾ, ਜੋ ਸਾਰੇ ਦੇਸ਼ ਤੋਂ ਵੱਧ ਹੈ, ਵੀਹ ਹਜ਼ਾਰ ਰੁਪਏ ਇੱਕ ਏਕੜ ਦੇ ਹਿਸਾਬ ਨਾਲ ਫਸਲਾਂ ਦੇ ਮੁਆਵਜ਼ੇ ਦੇ ਉਹ ਚੈੱਕ ਵੰਡੇ ਜਾ ਰਹੇ ਨੇ। ਜਿਉਂ-ਜਿਉਂ ਸਾਡੇ ਕੋਲੇ ਆਈ ਜਾਂਦੀਆਂ ਗਿਰਦੌਰੀਆਂ, ਪੈਸੇ ਦਿੱਤੇ। ਹੜ੍ਹ ਪ੍ਰਭਾਵਿਤ ਜਿਹੜੇ ਘਰ ਜਿਨ੍ਹਾਂ ਦੇ ਢਹਿ ਗਏ, ਉਹਨਾਂ ਦੇ ਮੁਆਵਜ਼ੇ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤਿੰਨ ਸੌ ਸਤੱਤਰ ਕਰੋੜ ਤੋਂ ਜ਼ਿਆਦਾ ਪੈਸੇ ਪੰਜਾਬ ਸਰਕਾਰ ਵੱਲੋਂ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਜਾਰੀ ਕੀਤੇ ਜਾ ਰਹੇ ਨੇ। ਇੱਕ ਲੱਖ ਵੀਹ ਹਜ਼ਾਰ ਰੁਪਈਆ ਇੱਕ ਘਰ ਦਾ, ਜਿਹਦੇ 'ਚ ਪਹਿਲਾਂ ਘੱਟ ਕਿਸ਼ਤ ਹੁੰਦੀ ਸੀ ਸ਼ੁਰੂ ਵੇਲੇ, ਅਸੀਂ ਉਹਨੂੰ ਸੱਤਰ ਹਜ਼ਾਰ ਕਰਤਾ ਕਿ ਸੱਤਰ ਹਜ਼ਾਰ ਪਹਿਲਾਂ ਦਿਓ ਤਾਂ ਕਿ ਸ਼ੁਰੂਆਤ ਹੋਵੇ, ਬਾਕੀ ਦੋ ਕਿਸ਼ਤਾਂ 'ਚ ਪੰਜਾਹ ਹਜ਼ਾਰ ਰੁਪਈਆ, ਦੋ ਲੱਖ ਤੱਕ ਵੀ ਦਿੱਤਾ ਘਰਾਂ 'ਚ। ਕੱਲ ਘਰ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੇ ਨੇ ਜਿਨ੍ਹਾਂ ਨੂੰ ਅੱਜ ਮੁਆਵਜ਼ਾ ਜਿਹੜਾ ਸ਼ੁਰੂ ਕਰ ਰਹੇ ਨੇ। जाती है एक घर बनाने में, मुद्दत लग जाती है एक घर बनाने में, तुमको बिल्कुल भी तरस नहीं आता बस्तियां जलाने में। ਅਸੀਂ ਹੁਣ ਜਦੋਂ ਪੜ੍ਹਨ ਵਾਸਤੇ ਕਿਤਾਬਾਂ ਹੀ ਹੈ ਨਹੀਂ, ਉਹ ਤਾਂ ਬਾਹਰ ਬੈਠੇ ਪੁਲ ਤੇ, ਉਹ ਤਾਂ ਤੰਬੂਆਂ 'ਚ ਬੈਠੇ ਆ ਬਾਹਰ, ਉਹ ਕਿਵੇਂ ਪੜ੍ਹਨਗੇ? ਸੋ ਅਸੀਂ ਉਹਨਾਂ ਦੀਆਂ ਕਿਤਾਬਾਂ ਦਾ, ਵਰਦੀਆਂ ਦਾ, ਬਸਤਿਆਂ ਦਾ, ਸਕੂਲਾਂ ਦਾ ਪ੍ਰਬੰਧ ਕਰਾਂਗੇ। ਉਹਨਾਂ ਨੂੰ ਪੇਪਰ ਦੇਣ ਦੇ ਬਰਾਬਰ ਮੌਕੇ ਮਿਲਣਗੇ। ਅਸੀਂ ਖੇਡ ਗਰਾਊਂਡ ਜਿਹੜੇ ਨੇ, ਟੋਟਲ ਜਿਹੜਾ ਇੱਕ ਸੌ ਚੁਰਾਨਵੇਂ, ਇਹਨੂੰ ਚੰਗੀ ਤਰ੍ਹਾਂ ਕਵਰ ਕਰ ਲੈਣ। ਜਿੰਨੇ ਘਰਾਂ ਦੀਆਂ ਅਰਜ਼ੀਆਂ ਪ੍ਰਾਪਤ ਹੋਈਆਂ, ਮੈਂ ਸਿੰਬੋਲਿਕ ਤੌਰ ਤੇ ਪੱਚੀ ਤੀਹ ਅਰਜ਼ੀਆਂ ਜਿਹੜੀਆਂ ਉਹ ਅਪਰੂਵਡ ਅਰਜ਼ੀਆਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਨੇ। ਮਾਮਾ ਚੰਡੀਗੜ੍ਹ ਚੋਂ ਬਾਹਰ ਨਿਕਲ ਕੇ ਇੱਕ ਸੌ ਸਤਾਰਾਂ ਬੰਦਿਆਂ ਦੀ ਵਿਧਾਨ ਸਭਾ ਗੁਰੂ ਸਾਹਿਬ ਦੇ ਚਰਨਾਂ 'ਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਲਾਈ ਗਈ ਔਰ ਉਹਦੇ 'ਚ ਫੈਸਲਾ ਕੀਤਾ ਗਿਆ ਕਿ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਹੈ। ਫ੍ਰੀ ਦੇ ਵਿੱਚ ਜਦੋਂ ਤੁਸੀਂ ਜਾਓਗੇ ਤਾਂ ਜੇ ਕੋਈ ਨਹੀਂ ਆਇਆ ਬੀਜੇਪੀ ਵਾਲਾ, ਨਾ ਕੋਈ ਆਉਣ ਦਿੱਤਾ ਉਹਨਾਂ ਨੇ। ਅਸੀਂ ਉਹਨਾਂ ਉਹਨਾਂ ਪਿੱਛੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਉਹ ਆਪ ਆਏ ਹੀ ਨਹੀਂ। ਕੋਈ ਗੱਲ ਨਹੀਂ, ਪਰਮਾਤਮਾ। ਮੈਨੂੰ ਕਿਸੇ ਬੰਦੇ ਨੇ ਫੋਨ ਕਰਕੇ ਕਿਹਾ, ਕਹਿੰਦੇ ਆਏ ਨਹੀਂ। ਮੈਂ ਕਿਹਾ ਨਾ। ਕਹਿੰਦਾ ਪਰਮਾਤਮਾ ਹਰੇਕ ਨੂੰ ਇਹ ਬੜਭਾਗ ਨਹੀਂ ਦਿੰਦਾ ਸੇਵਾ ਕਰਨ ਦੇ, ਇਹ ਕਿਸੇ ਕਿਸੇ ਤੋਂ ਹੀ ਕੰਮ ਲੈਂਦਾ, ਉਹਨਾਂ ਦੀ ਕਿਸਮਤ 'ਚ ਹੈ ਨਹੀਂ ਸੀ। ਮੈਂ ਤਾਂ ਇਹੀ ਕਹਿ ਸਕਦਾ, ਹੋਰ ਮੈਂ ਕੀ ਕਹਿ ਸਕਦਾ। ਪਰ ਦੇਸ਼ ਦਾ ਹਿੱਸਾ ਹੈ ਪੰਜਾਬ। ਆ ਹੜ੍ਹਾਂ ਦੇ ਬਾਵਜੂਦ ਜਦੋਂ ਪੰਜ ਲੱਖ ਏਕੜ ਸਾਡਾ ਬਰਬਾਦ ਹੋ ਗਿਆ ਫਸਲਾਂ, ਦਰਿਆ ਸਾਡੀ ਤੇ ਬੀਜੇਪੀ ਵਾਲਿਆਂ ਨੂੰ ਕਿ ਗੁਲਦਸਤਾ ਉਹੀ ਵਧੀਆ ਲੱਗਦਾ ਜਿਹ 'ਚ ਹਰੇਕ ਰੰਗ ਦਾ ਫੁੱਲ ਹੋਵੇ, ਹਰੇਕ ਸੁਗੰਧ ਦਾ ਫੁੱਲ ਹੋਵੇ। ਤੁਸੀਂ ਚਾਹੁੰਦੇ ਹੋ ਗੁਲਦਸਤੇ 'ਚ ਇੱਕੋ ਹੀ ਰੰਗ ਦੇ ਫੁੱਲ ਹੋਣ, ਇਹ ਚੱਲਣਾ ਨਹੀਂ। ਪੰਜਾਬ ਦਾ ਰੰਗ ਹਮੇਸ਼ਾ ਅਲੱਗ ਰਿਹਾ, ਪੰਜਾਬ ਦੀ ਸੁਗੰਧ ਹਮੇਸ਼ਾ ਅਲੱਗ ਰਹੀ ਹੈ, ਰਹੂਗੀ। ਬਲਕਿ ਜਿਹੜੀਆਂ ਸਕੀਮਾਂ ਦਾ ਪੈਸਾ ਵੈਸੇ ਹੀ ਆਉਣਾ ਸੀ, ਜੇ ਹੜ੍ਹ ਨਾ ਵੀ ਆਏ ਹੁੰਦੇ ਤਾਂ ਵੀ ਹਰੇਕ ਕੇਂਦਰ ਸਰਕਾਰ ਹਰੇਕ ਸਟੇਟ ਨੂੰ ਉਹ ਹਿੱਸਾ ਦਿੰਦੀ ਹੈ ਉਹਨਾਂ ਸਕੀਮਾਂ ਦਾ। ਉਹਨਾਂ ਸਕੀਮਾਂ ਦਾ ਪੈਸੇ ਹੀ ਕਹੀ ਜਾਂਦੇ ਇਹਨੂੰ ਹੁਣ ਤੁਸੀਂ ਸੋਲਾਂ ਸੌ ਕਰੋੜ ਚੋਂ ਕੱਟ ਲਓ। ਲੈ, ਉਹ ਤਾਂ ਊਂ ਵੀ ਆਉਣਾ ਸੀਗਾ ਜੀ, ਤੁਸੀਂ ਜਿਹੜਾ ਸਪੈਸ਼ਲ ਪੈਕੇਜ ਦੇ ਕੇ ਗਏ ਸੀ ਉਹ ਤਾਂ ਦੇ ਦਿਓ। ਅੱਛਾ, ਕੱਲਾ ਆਪਣਾ ਨਹੀਂ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ ਸੀ, ਹਿਮਾਚਲ ਵਾਲਾ ਵੀ ਇਹੀ ਰੋਣਾ ਰੋਂਦਾ ਸੀ, ਕਹਿੰਦਾ ਸਾਡੇ ਤਾਂ ਆਪ ਨਹੀਂ ਆਏ ਪੰਦਰਾਂ ਸੌ ਕਰੋੜ। ਮੈਂ ਕਿਹਾ ਸਾਡੇ ਕਿਹੜਾ ਤਾਂ ਪੈਣੇ ਹੀ ਪੈਣੇ ਆ, ਚਲੋ ਜ਼ਿੰਦਗੀ ਨੇ ਪਟੜੀ ਤੇ ਆਉਣਾ, ਪਰ ਨਾਲ ਤਰੱਕੀਆਂ ਦੀਆਂ ਗੱਲਾਂ ਵੀ ਕਰਨੀਆਂ ਨੇ। ਮੈਂ ਜਿੰਨਾ ਚਿਰ ਤੁਹਾਡੇ ਕੋਲੇ, ਜਿੰਨਾ ਚਿਰ ਤੁਸੀਂ ਸਾਡੇ ਨਾਲ ਹੋ ਔਰ ਜਿੰਨਾ ਚਿਰ ਖਜ਼ਾਨਾ ਜਿਹੜਾ ਉਹਦੀਆਂ ਚਾਬੀਆਂ ਸਾਡੇ ਕੋਲ ਨੇ, ਸਾਡੇ ਵੱਲੋਂ ਖਜ਼ਾਨਾ ਤੁਹਾਡੇ ਵੱਲ ਹੀ ਰਹੂਗਾ। ਜਿੰਨਾ ਜਿਹਦਾ ਦਿਲ ਕਰਦਾ ਉਹ, ਜਿਹਦਾ ਜਿਹੜਾ ਜਿੰਨਾ ਡਿਜ਼ਰਵ ਕਰਦਾ ਉਹਨੂੰ ਓਨਾ ਮਿਲ ਜੂਗਾ। ਪੈਸੇ ਤੁਹਾਡੇ ਨੇ ਖਜ਼ਾਨੇ 'ਚ, ਭਾਵੇਂ ਭਾਵੇਂ ਜਿੰਨੇ ਮਰਜ਼ੀ ਹੋਵੇ, ਟੈਕਸ ਦਾ ਪੈਸਾ ਤੁਹਾਡੇ ਟੈਕਸ ਦਾ ਪੈਸਾ ਹੈ। ਇਸ ਇਹ ਰਾਜਨੀਤੀ ਨੂੰ ਅਸੀਂ ਧੰਦਾ ਬਣਾਉਣ ਨਹੀਂ ਆਏ, ਪੈਸਾ ਕਮਾਉਣ ਨਹੀਂ, ਪੈਸੇ ਕਮਾਉਣੇ ਤੇ ਮੈਂ ਕਲਾਕਾਰੀ ਚੋਂ ਬਹੁਤ ਕਮਾ ਲੈਂਦਾ। ਦਿੱਲੀ ਬੰਬੇ ਮੈਨੂੰ ਅੱਜ ਵੀ ਬੁਲਾਈ ਜਾਂਦੇ ਨੇ, ਕਹਿੰਦੇ ਆ ਜਾ। ਮੈਂ ਕਿਹਾ ਨਹੀਂ, ਹੁਣ ਤਾਂ ਰੱਬ ਨੇ ਡਿਊਟੀ ਕਿਤੇ ਹੋਰ ਲਾਤੀ, ਹੁਣ ਤਾਂ ਅਗਲਾ ਕਿਨਾਰਾ ਹੀ ਦਿਖਦਾ, ਹੁਣ ਪਿਛਲਾ ਕਿਨਾਰਾ ਨਹੀਂ ਦੇਖਣਾ, ਹੁਣ ਤਾਂ ਕੱਚੇ ਤੇ ਠਿੱਲ ਪਏ ਬਸ, ਹੁਣ ਤਾਂ ਹੁਣ ਤਾਂ ਪਰਮਾਤਮਾ ਆਪੀ ਸਮੱਤ ਬਖਸ਼ੇ, ਬਲ ਬਖਸ਼ੇ। ਬਸ ਇਹੀ ਮੇਰੀ ਦੁਆ ਹੈ, ਅਰਦਾਸ ਹੈ ਕਿ ਪੰਜਾਬ ਤੰਦਰੁਸਤ ਰਹੇ, ਪੰਜਾਬ ਤਰੱਕੀਆਂ ਕਰੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਜੋੜ ਕੇ, ਦੋਨੇ ਹੱਥ ਉੱਪਰ ਚੱਕ ਕੇ ਇੱਕ ਗੁਰੂ ਸਾਹਿਬ ਦੇ ਨਾਂ ਦਾ ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨੂੰ ਮੌਕਾ ਮਿਲੇ ਅਨੰਦਪੁਰ ਸਾਹਿਬ ਪਲੀਜ਼ ਜਾ ਕੇ ਆਉਣਾ, ਗੁਰੂ ਕੀ ਨਗਰੀ। ਲੰਬੇ ਚੱਲਣਗੇ ਪ੍ਰੋਗਰਾਮ ਉੱਥੇ, ਤੁਸੀਂ ਜਾ ਕੇ ਦੇਖ ਕੇ ਆਉਣਾ ਹੈ ਤਾਂ ਕਿ ਆਪਾਂ ਆਪਣੀ ਹਿਸਟਰੀ, ਆਪਣਾ ਵਿਰਸਾ ਜਿਹੜਾ ਉਹ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾ ਸਕੀਏ। ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਹੈ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਅੱਜ ਇੱਥੋਂ ਪ੍ਰਵਾਨਗੀ ਪੱਤਰ ਦੇਣ ਦੀ ਸ਼ੁਰੂਆਤ ਕੀਤੀ ਹੈ। ਸੋ ਦੁਬਾਰਾ ਫਿਰ ਬੇਨਤੀ ਹੈ ਕਿ ਜਿਨ੍ਹਾਂ ਨੇ ਪ੍ਰਵਾਨਗੀ ਪੱਤਰ ਅਜੇ ਲੈਣੇ ਨੇ, ਉਹ ਆਪੋ ਆਪਣੀਆਂ ਥਾਵਾਂ ਤੇ ਬੈਠੇ ਰਹਿਣ। ਜਿਹੜੇ ਕੇਵਲ ਸੁਣਨ ਵਾਸਤੇ ਆਏ ਸੀ ਮੁੱਖ ਮੰਤਰੀ ਸਾਹਿਬ ਨੂੰ, ਉਹ ਜਾ ਸਕਦੇ ਨੇ। ਜਿਨ੍ਹਾਂ ਨੇ ਪ੍ਰਵਾਨਗੀ ਪੱਤਰ ਲੈਣੇ ਨੇ।
ਤਾਂ ਜੋ ਜੋ ਉਹਨਾਂ ਕੋਲ ਮੰਗ ਰੱਖੀ, ਉਹਨਾਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ। ਬੜੀ ਲੰਮੇ ਸਮੇਂ ਤੋਂ ਮੈਂ ਪਿਛਲੇ ਪੰਜਾਹ ਸਾਲਾਂ ਤੋਂ ਵੇਖਣ ਡਿਆ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਆਪਣੀਆਂ ਬੇਟੀਆਂ ਨੂੰ, ਧੀਆਂ ਨੂੰ ਲੈ ਕੇ ਬੜੇ ਚਿੰਤਤ ਸੀਗੇ ਕਿ ਪਲੱਸ ਟੂ ਤੱਕ ਐਜੂਕੇਸ਼ਨ ਮਿਲਦੀ ਸੀ ਕਿ ਜਦੋਂ ਪੰਜਾਹ ਕਿਲੋਮੀਟਰ ਜਾ ਕੇ ਬੇਟੀ ਨੂੰ ਪੜ੍ਹਾਉਣਾ, ਤਾਂ ਲੋਕ ਬਹੁਤ ਇਹ ਸੋਚਦੇ ਕਿ ਪਲੱਸ ਟੂ ਤੋਂ ਬਾਅਦ ਬੇਟੀ ਨੂੰ ਐਜੂਕੇਸ਼ਨ ਹੀ ਨਹੀਂ ਦਿਵਾਉਣੀ। ਤਾਂ ਉਹ ਜਿਹੜੀ ਲੋਕਾਂ 'ਚ ਸੀਗੀ, ਉਹ ਅੱਜ ਮਹਾਰਾਜ ਦੀ ਕਿਰਪਾ ਹੋਈ ਆ, ਬਾਬੇ ਸ਼੍ਰੀ ਚੰਦ ਨੇ ਕੀਤੀ ਕਿਰਪਾ, ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਸੀਐਮ ਸਾਹਿਬ ਜਿਹੜਾ ਸਾਨੂੰ ਲੜਕੀਆਂ ਦਾ ਕਾਲਜ ਦੇ ਕੇ ਗਏ ਨੇ, ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਇੱਕ ਮੈਂ ਮੰਡੀ ਦਾ ਰੱਖਿਆ ਸੀਗਾ ਮੁੱਦਾ, ਤੁਸੀਂ ਸਾਰਿਆਂ ਸੁਣਿਆ ਹੀ ਹੈ, ਉਹ ਵੀ ਉਹਨਾਂ ਕਿਹਾ ਕਿ ਉਹ ਵੀ ਜਿਹੜੀ ਤੁਹਾਡੀ ਮੰਡੀ ਉਹ ਵੀ ਹੋ ਜਾਏਗੀ, ਬਾਹਰ ਚਲੇ ਜਾਏਗੀ ਸ਼ਹਿਰ ਚੋਂ। ਇੱਕ ਸੀਗਾ ਮੈਂ ਕਿਹਾ ਬਿਜਲੀ ਘਰ ਜਿਹੜਾ ਸ਼ਹਿਰ ਦੇ ਵਿੱਚ ਆ ਗਿਆ ਬਹੁਤ ਜ਼ਿਆਦਾ, ਉਹਦੀ ਹਾਲਤ ਵੀ ਬੜੀ ਖਦਸ਼ਾ। ਤਾਂ ਮੇਰੀ ਉਹਨਾਂ ਤਿੰਨੇ ਮੰਗਾਂ ਜਿਹੜੀਆਂ ਨੇ, ਇੰਡੋਰ ਸਟੇਡੀਅਮ ਜਿਹੜਾ ਸਟੇਡੀਅਮ ਵੀ ਉਹਨਾਂ ਦੇ ਦਿੱਤਾ। ਮੈਂ ਚਾਰ ਮੰਗਾਂ ਰੱਖੀਆਂ ਸੀਗੀਆਂ, ਸੀਐਮ ਸਾਹਿਬ ਨੇ ਚਾਰੇ ਮੰਗਾਂ ਮੇਰੀਆਂ ਪੂਰੀਆਂ ਕੀਤੀਆਂ। ਮੈਂ ਦਿਲੋਂ ਸੀਐਮ ਸਾਹਿਬ ਦਾ, ਪੂਰਾ ਇਲਾਕਾ, ਪੂਰਾ ਡੇਰਾ ਬਾਬਾ ਨਾਨਕ ਹਲਕਾ, ਸਾਰਾ ਸੀਐਮ ਦਾ ਧੰਨਵਾਦ ਕਰਦਾ ਕਿ ਜਿੰਨਾ ਸਾਡੀ ਪੁਰਾਣੀ ਲੰਮੇ ਸਮੇਂ ਤੋਂ ਜਿਹੜੀ ਮੰਗ ਚੱਲੀ ਸੀ, ਅੱਜ ਉਹ ਪੂਰੀ ਕਰ ਲਈ।
ਰੰਧਾਵਾ ਸਾਹਿਬ, ਤੁਸੀਂ ਖੁਸ਼ ਹੋ?
ਮੈਂ ਤਾਂ ਮੈਂ ਕਹਿੰਦਾ ਇਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ? ਇਸ ਧਰਤੀ ਤੇ ਉਹ ਲੀਡਰ ਪੈਦਾ ਕੀਤੇ ਇਸ ਧਰਤੀ ਨੇ ਕਿ ਜਿਹੜੇ ਖੁਦ ਮੰਗਣ ਦੀ ਲੋੜ ਨਹੀਂ, ਉਹ ਉਹਨਾਂ ਕੋਲ ਆਪਣੀਆਂ ਪਾਵਰਾਂ ਸੀਗੀਆਂ, ਆਪਣੀਆਂ ਪਾਵਰਾਂ ਬਣਾ ਸਕਦੇ ਸੀਗੇ। ਕਿੱਡੇ ਵੱਡੇ ਲੀਡਰ ਗੁਰੂ ਨਾਨਕ ਸਾਹਿਬ ਦੀ ਧਰਤੀ ਤੋਂ ਪੈਦਾ ਹੋਏ, ਪਰ ਕਿਤੇ ਨਾ ਕਿਤੇ ਜ਼ਿੰਮੇਵਾਰੀਆਂ ਤੋਂ ਭੱਜੇ।
ਅੱਜ ਕਿਰਪਾ ਹੋਈ ਸਤਿਗੁਰ ਸੱਚੇ ਪਾਤਸ਼ਾਹ ਦੀ ਕਿ ਉਹਨਾਂ ਆਪ ਕਰਾਇਆ ਕੰਮ। ਇਹਦਾ ਕ੍ਰੈਡਿਟ ਸਾਰਾ ਸਾਰਾ ਗੁਰੂ ਨਾਨਕ ਸਾਹਿਬ ਨੂੰ ਜਾਂਦਾ ਹੈ। ਇਹਦੇ ਦਾ ਹੋਰ ਕੋਈ ਕ੍ਰੈਡਿਟ ਦਾ ਲੈਣ ਦਾ ਕੋਈ ਹੱਕਦਾਰ ਨਹੀਂ। ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਹੀ ਅੱਜ ਇਹ ਜਿੰਨੀਆਂ ਵੀ ਮੰਗਾਂ ਆਪਾਂ ਰੱਖੀਆਂ ਪੂਰੀਆਂ ਹੋਈਆਂ।
ਇਹ ਸਰ ਕਦੋਂ ਤੱਕ ਕੰਮ ਜਿਹੜਾ ਸਟਾਰਟ ਹੋ ਜਾਏਗਾ?
ਦੇਖੋ ਜੀ, ਇਹ ਤਾਂ ਹੁਣ ਹੋ ਗਿਆ, ਉਹਨਾਂ ਤਾਂ ਐਰਕਾ ਹੀ ਕਿਹਾ ਵੀ ਐਸੇ ਸੈਸ਼ਨ ਤੋਂ ਕਲਾਸਾਂ ਕਲਾਸਾਂ ਜਿਹੜੀਆਂ ਐਸੇ ਸੈਸ਼ਨ ਤੋਂ ਸ਼ੁਰੂ ਹੋਣਗੀਆਂ।
ਨਾ ਸ਼ੁਰੂ ਹੋ ਜਾਏਗਾ।
ਬਿਲਡਿੰਗ ਬਣਨ ਤੋਂ ਪਹਿਲਾਂ ਪਹਿਲਾਂ ਜਗ੍ਹਾ ਡਿਸਾਈਡ ਕਰ ਲਾਂਗੇ, ਕਲਾਸਾਂ ਜਿਹੜੀਆਂ ਲਵਾ ਦਾਂਗੇ।
ਇੱਕ ਸਰ ਸੜਕਾਂ ਦਾ ਮੁੱਦਾ ਰੱਖਿਆ ਸੀ ਜਦੋਂ ਤੁਸੀਂ ਕੋਰੀਡੋਰ ਬਣਿਆ ਸੀ।
ਦੇਖੋ, ਆ ਜਿਹੜਾ ਕੋਰੀਡੋਰ ਮੈਂ ਅੱਜ ਹੀ ਬੋਲਿਆ ਕਿ ਆ ਜਦੋਂ ਕੋਰੀਡੋਰ ਬਣਦਾ ਸੀਗਾ ਤੇ ਪਿਛਲੇ ਪਿੰਡਾਂ ਵਾਲਿਆਂ ਨੇ ਬੜੀ ਉਦੋਂ ਜਦੋਜਹਿਦ ਕੀਤੀ ਕਿ ਇਹ ਕੋਰੀਡੋਰ ਜਿਹੜਾ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਉੱਚਾ ਰੋਡ ਬਣਿਆ, ਕਿ ਇਹਨੂੰ ਨੀਵਾਂ ਕਰਕੇ ਬਣਾਓ ਵੀ ਜੇ ਕਿਤੇ ਫਲੱਡ ਆ ਗਿਆ ਤਾਂ ਸਾਰੇ ਪਿੰਡ ਡੁੱਬ ਜਾਣਗੇ। ਉਹੀ ਹੋਇਆ, ਫਲੱਡ ਆ ਗਿਆ, ਮੇਰੇ ਖਿਆਲ ਅੱਠ ਅੱਠ ਨੌ ਨੌ ਫੁੱਟ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ। ਜਾਂ ਇਹਨੂੰ ਫਲਾਈਓਵਰ ਬਣਾਇਆ ਜਾਂਦਾ, ਥੱਲਿਓਂ ਦੀ ਪਾਣੀ ਆਉਂਦਾ ਨਿਕਲ ਜਾਂਦਾ। ਇੰਨੀ ਜਿਹੜੀ ਇੰਨੀ ਮਾੜੀ ਹਾਲਾਤ ਲੋਕਾਂ ਦੀ ਹੋਈ ਆ, ਉਹ ਨਾ ਹੁੰਦੀ। ਤਾਂ ਮੈਂ ਅੱਜ ਸੀਐਮ ਸਾਹਿਬ ਦੇ ਉਹ ਵੀ ਧਿਆਨ 'ਚ ਲਿਆਂਦਾ ਕਿ ਮੈਨੂੰ ਪੂਰੀ ਉਮੀਦ ਹੈ ਕਿ ਹੋਏਗਾ ਜ਼ਰੂਰ ਕੰਮ, ਅੱਜ ਨਹੀਂ ਹੋਏਗਾ ਕੱਲ੍ਹ ਹੋ ਜਾਏਗਾ, ਹੋਏਗਾ ਜ਼ਰੂਰ। ਮੈਂ ਚਾਹੁੰਦਾ ਕਿ ਡੇਰਾ ਬਾਬਾ ਨਾਨਕ ਕੋਰੀਡੋਰ ਲੈ ਕੇ ਤਾਂ ਜਿਹੜਾ ਸੱਕੀ ਨਾਲਾ ਸ਼ਿਕਾਰ ਤੱਕ ਇੱਥੇ ਫਲਾਈਓਵਰ ਬਣਨਾ ਚਾਹੀਦਾ, ਤਾਂ ਇਹ ਪਿੰਡ ਬਚਣਗੇ, ਅਦਰਵਾਈਜ਼ ਇਹ ਪਿੰਡ ਨਹੀਂ ਬਚਦੇ।
ਸਰ ਉਸ ਸਮੇਂ ਦਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਫੁੱਟ ਮਾਈਨਿੰਗ ਹੋਈ ਸੀ, ਲੱਗਦਾ ਨਹੀਂ ਇਹਦੀ ਜਾਂਚ ਹੋਣੀ ਚਾਹੀਦੀ?
ਯਾਰ ਜਿਹੜੀ ਹੋਈ ਆਪਾਂ ਉਹਦੀ ਤੁਸੀਂ ਉਦੋਂ ਚਾ ਗੱਲ ਕਰਨੀ, ਮੈਂ ਹੁਣ ਕਾਹਦੀ ਗੱਲ।
ਹੋਈ ਸੀ ਨਾ।
ਉਹਦਾ ਤਾਂ ਉਹਦਾ ਉਦੋਂ ਹੋਈ, ਉਦੋਂ ਤੁਸੀਂ ਸਵਾਲ ਵੀ ਕਰਦੇ, ਹੁਣ ਲੁੱਟ ਕੇ ਲੈ ਗਏ, ਸਾਰਾ ਕੁਝ ਬਣਾ ਲਿਆ, ਵੱਡਾ ਵੱਡਾ ਜੁਗਾੜ ਸਿਸਟਮ ਸੈੱਟ ਕਰ ਲਿਆ, ਤਾਂ ਮਾਈਨਿੰਗ ਕਰਕੇ ਲੁੱਟ ਪੁੱਟ ਕਰਕੇ ਬਣਿਆ, ਹੋਰ ਕਿੱਦਾਂ ਬਣਿਆ?